ਹਾਂਜੀ ਮਿੱਤਰੋ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫ੍ਰੀ ਜ਼ੋਨ ਦੇ ਅੰਦਰ ਹੀ ਸੀਗੇ। ਕੱਲ੍ਹ ਦੇ ਅਸੀਂ ਗਏ ਸੀਗੇ ਅਲੈਨ ਨੂੰ ਬੋਗੀ ਲੈ ਕੇ, ਤੇ ਆਣ ਕੇ ਬੋਗੀ ਦਾ ਕੰਟੇਨਰ ਆਪਾਂ ਜਮ੍ਹਾਂ ਕਰਾ ਕੇ ਹੁਣ ਹੋ ਗਿਆ ਵਿਹਲੇ। ਤੇ ਹੁਣ ਸਾਨੂੰ ਕਾਲ ਆਈ ਹੈ ਸਾਡੇ ਕੰਮ ਦੀ ਦੁਬਾਰਾ। ਹੁਣ ਜਿਹੜਾ ਅਸੀਂ ਕੰਮ ਕਰਨਾ ਹੈਗਾ ਆ ਫ੍ਰੀ ਜ਼ੋਨ ਦੇ ਅੰਦਰ ਹੀ ਆ। ਅਸੀਂ ਲੂਜ਼ ਲੋਡ ਚੱਕਣਾ ਹੈ, ਜਨਰੇਟਰ ਹੈ ਇੱਕ, ਬੰਦ ਜਨਰੇਟਰ ਹੁੰਦੇ ਨੇ ਨਾ ਬਾਕਸਿਆਂ ਦੇ ਅੰਦਰ, ਉਹ ਜਨਰੇਟਰ ਚੱਕਣਾ ਇੱਕੋ ਹੀ। ਬੋਗੀ ਆਪਾਂ ਕੱਟ ਦਿੱਤੀ ਆ, ਤੇ ਇੱਕ ਮੇਰੇ ਕੋਲ ਟਰਾਲਾ ਸੀ ਤੇ ਇੱਕ ਫਲੈਕਸੀ ਸੀਗੀ, ਫਲੈਕਸੀ ਆਪਾਂ ਕੱਟ ਦਿੱਤੀ। ਆਹ ਦੇਖੋ ਨਾਲ ਹੀ ਖੜੀ ਆ, ਨਾਲ ਰੇੜੂ ਵੀ ਆਪਾਂ ਕੱਟ ਦਿੱਤਾ। ਤੇ ਜਿਹੜਾ ਆਪਣਾ ਟਰਾਲਾ ਆ ਉਹ ਅਸੀਂ ਪਾ ਲਿਆ ਆ। ਬਸ ਹੁਣ ਚਲੀਏ ਸਿੱਧੇ ਕੰਪਨੀ ਦੇ ਵਿੱਚ ਜਾ ਕੇ ਤੇ ਲੋਡ ਕਰਾ ਕੇ ਤੇ ਆਪਾਂ ਹੋਈਏ ਵਿਹਲੇ। ਫਿਰ ਅੰਦਰ ਹੀ ਕੰਪਨੀਆਂ ਲਾਗੇ ਉੱਥੇ ਖਾਲੀ ਕਰਾ ਦੇਣਾ। ਮੁੰਡਾ ਇੱਕ ਗਿਆ ਆ ਨਾਲ ਦਾ, ਉਹ ਗਿਆ ਆ ਕੰਟੇਨਰ ਲੈਣ, ਉਹ ਵੀਹ ਫੁੱਟ ਕੰਟੇਨਰ ਦੇ ਵਿੱਚ ਉਹ ਲੋਡ ਕਰਨਾ ਉਹ। ਚਲੋ ਆਪਾਂ ਕੰਪਨੀ 'ਚ ਪਹੁੰਚ ਕੇ ਉੱਥੇ ਬਾਹਰ ਫਿਰ ਤੁਹਾਨੂੰ ਥੋੜ੍ਹਾ ਆਲੇ ਦੁਆਲੇ ਦਿਖਾ ਦੂੰਗਾ। ਕੰਪਨੀ ਦੇ ਅੰਦਰ ਅਲਾਉਡ ਨਹੀਂ ਕਿ ਵੀਡੀਓ ਬਣਾਉਣੀ। ਲੋਡ ਕਰਵਾਉਣ ਤੋਂ ਬਾਅਦ ਫਿਰ ਤੁਹਾਨੂੰ ਦਿਖਾ ਦੂੰਗਾ ਕਿ ਕੀ ਲੋਡ ਕੀਤਾ ਆਪਾਂ। ਚਲੋ ਆਪਾਂ ਆਪਣੇ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਅੱਜ ਦਾ ਬਲੌਗ ਸ਼ੁਰੂ ਕਰੀਏ ਤੇ ਇੱਕ ਵਲੌਗ ਹੋਰ ਹੈ ਰੈਡੀ ਕੀਤਾ ਹੋਇਆ, ਉਹ ਵੀ ਅਪਲੋਡ ਕਰਦੇ ਹਾਂ ਅੱਜ। ਚਲੋ ਮੈਂ ਜਾ ਕੇ ਲੋਡਿੰਗ ਕਰਵਾ ਕੇ ਫਿਰ ਮਿਲਦਾ ਆ। ਨਾਲੇ ਆ ਜਿਹੜੀ ਆਪਣੇ ਕੋਲ ਗੱਡੀ ਆ ਇਹ ਹੁਣ ਹੋਰ ਅਲੱਗ ਆ। ਇਹ ਤੋਂ ਪਹਿਲਾਂ ਆਪਣੇ ਕੋਲ ਸੀਗੀ ਮਰਸੀਡੀਜ਼, ਤੇ ਉਹ ਮੁੰਡਾ ਆ ਗਿਆ ਛੁੱਟੀਓਂ, ਉਹਨੂੰ ਆਪਾਂ ਵਾਪਸ ਕਰ ਦਿੱਤੀ ਗੱਡੀ। ਉਹ ਜਿਹੜੀ ਮੇਰੀ ਆ ਇਕਾਹਠ ਛੇ ਸੌ ਅੱਠ, ਉਹਦਾ ਕੰਮ ਨਿਬੜ ਗਿਆ ਸਾਰੇ ਆਲਮੋਸਟ, ਥੋੜ੍ਹਾ ਜਿਹਾ ਰਹਿੰਦਾ ਬਸ। ਉਹਨੂੰ ਹੁਣ ਆਹ ਨੈਕਸਟ ਵੀਕ ਦੇ ਵਿੱਚ ਪਾਸ ਕਰਵਾ ਕੇ ਆਪਾਂ ਗੱਡੀ ਉਹ ਫੜ ਲੈਣੀ ਆਪਣੀ। ਤੇ ਆਹ ਜਿਹੜੀ ਗੱਡੀ ਹੁਣ ਮੈਂ ਚਲਾ ਰਿਹਾ, ਇਹ ਮੁੰਡਾ ਵੀ ਛੁੱਟੀ ਗਿਆ ਆ, ਤੇ ਇਹ ਪਹਿਲਾਂ ਕਿਸੇ ਹੋਰ ਕੋਲ ਸੀਗੀ, ਇਹ ਹੁਣ ਫਿਰ ਮੈਨੂੰ ਫੜਾਤੀ ਗੱਡੀ, ਤੇ ਗੱਡੀ ਵਧੀਆ ਵੀ ਉੱਦਾਂ। ਚਲੋ ਮਿਲਦੇ ਆਪਾਂ ਲੋਡਿੰਗ ਕਰਵਾ ਕੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕੀ ਲੋਡ ਕਰਵਾਇਆ ਆਪਾਂ, ਤੇ ਜਿੱਥੇ ਆਪਾਂ ਖਾਲੀ ਕਰਨਾ ਉਹ ਵੀ ਦਿਖਾਵਾਂਗੇ ਤੁਹਾਨੂੰ। ਓਕੇ, ਮਿਲਦੇ ਹਾਂ ਆਪਾਂ ਹੁਣ ਜਾ ਕੇ ਲੋਡਿੰਗ ਕਰਵਾ ਕੇ। ਮਿੱਤਰੋ, ਕੰਪਨੀ 'ਚ ਆਪਾਂ ਪਹੁੰਚ ਗਏ ਆ ਤੇ ਪੇਪਰ ਵੀ ਬਣਾ ਲਿਆ ਗੇਟ ਪਾਸ ਕੰਪਨੀ ਦੇ ਅੰਦਰ ਆਉਣ ਦਾ। ਲੋਡਿੰਗ ਹਜੇ ਤੱਕ ਨਹੀਂ ਪਤਾ ਲੱਗਾ ਕਿ ਕਦੋਂ ਕਰਨੀ ਇਹਨਾਂ ਨੇ, ਬਸ ਵੇਟ ਕਰਦੇ ਪਏ ਆ। ਕੰਪਨੀ ਦੇ ਅੰਦਰ ਹੀ ਖੜਾ ਸੀ ਮੈਂ, ਦੇਖਦੇ ਹਾਂ ਕਿੰਨੇ ਕੁ ਟਾਈਮ ਤੱਕ ਲੋਡਿੰਗ ਸਟਾਰਟ ਕਰਦੇ ਇਹ। ਇੱਕੋ ਹੀ ਜਨਰੇਟਰ ਹੈ, ਜ਼ਿਆਦਾ ਨਹੀਂ ਕੁਛ ਵੀ ਆਈਟਮ ਹੈਗੀ, ਤੇ ਆਪਾਂ ਇੱਕੋ ਹੀ ਆਈਟਮ ਲਿਜਾ ਕੇ ਤੇ ਖਾਲੀ ਕਰ ਦੇਣੀ, ਤੇ ਉਹ ਉਹਨਾਂ ਨੇ ਫਿਰ ਲੋ ਬੈੱਡ 'ਤੇ ਰੱਖ ਦੇਣੀ ਆ, ਸੌਰੀ ਕੰਟੇਨਰ ਦੇ ਵਿੱਚ ਰੱਖ ਦੇਣਾ ਉਹਨੂੰ। ਚਲੋ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਇਹ ਵਾਲੀ ਆਈਟਮ ਲੋਡ ਕਰਨ ਨੂੰ। ਇੱਕ ਵਾਰੀ ਮੈਂ ਤੁਹਾਨੂੰ ਮਾੜਾ ਦਿਖਾ ਦਿੰਦਾ ਆਲੇ ਦੁਆਲੇ। ਆਹ ਸਾਰੇ ਮਸ਼ੀਨਾਂ ਮਸ਼ੀਨਾਂ ਪਈਆਂ ਸਾਰੀਆਂ ਇੱਧਰ, ਚੈੱਕ ਕਰੋ ਜਰਾ। ਇੱਧਰ ਸਭ ਇੱਕ ਜਾੜ ਇਹਨਾਂ ਦਾ ਹੋਰ ਆ, ਉੱਧਰ ਵੀ ਇੱਦਾਂ ਮਸ਼ੀਨਾਂ ਪਈਆਂ ਆ।
ਚਲੋ ਮਿਲਦੇ ਆਪਾਂ ਗੱਡੀ ਲੋਡ ਕਰਾ ਕੇ। ਹਾਂਜੀ ਮਿੱਤਰੋ, ਲੋਡਿੰਗ ਆਪਣੀ ਹੋ ਗਈ ਹੈ ਕੈਂਸਲ, ਤੇ ਜਿਹੜੀ ਆਈਟਮ ਆਪਾਂ ਲੋਡ ਕਰਨੀ ਸੀ ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਚੈੱਕ ਕਰੋ ਜਰਾ। ਤੇ ਆਹ ਜਿਹੜਾ ਪਹਿਲਾ ਜਨਰੇਟਰ ਪਿਆ ਨਾ, ਇੱਕ ਸੌ ਬਾਰਾਂ ਜ਼ੀਰੋ ਦੋ ਵਨ ਟੂ ਜ਼ੀਰੋ ਟੂ, ਇਹ ਵਾਲਾ ਲੋਡ ਕਰਨਾ ਸੀ ਆਪਾਂ। ਛੋਟਾ ਜਿਹਾ ਜਨਰੇਟਰ ਆ, ਪਰ ਕੰਪਨੀ ਹੁਣ ਕਹਿ ਰਹੀ ਆ ਕਿ ਮਟੀਰੀਅਲ ਕੈਂਸਲ ਹੋ ਗਿਆ ਹੈ, ਤੁਸੀਂ ਲੋਡ ਨਾ ਕਰੋ। ਇਹਨਾਂ ਦਾ ਕੱਲ੍ਹ ਨੂੰ ਕੰਪਨੀ ਵਾਲਿਆਂ ਦਾ ਹੋਰ ਵੀ ਮਟੀਰੀਅਲ ਇੱਥੇ ਲੋਡ ਕਰਨਾ ਆ, ਕਹਿੰਦੇ ਕੱਲ੍ਹ ਇਹ ਵੀ ਲੈ ਜਾਵਾਂਗੇ, ਤੁਸੀਂ ਇਹ ਹੁਣ ਕੈਂਸਲ ਕਰ ਦਿਓ ਲੋਡਿੰਗ, ਨਾ ਲੈ ਕੇ ਆਇਓ। ਆਪਾਂ ਸਿਕਿਉਰਿਟੀ ਨੂੰ ਵੀ ਦੱਸ ਦਿੱਤਾ, ਤੇ ਉਹ ਮਸ਼ੀਨ ਵਾਲਾ ਜਿੱਦੇ ਮੈਨੂੰ ਕੰਪਨੀ ਦੀ ਕਾਲ ਆ ਗਈ ਉਸੇ ਟਾਈਮ 'ਤੇ ਉਹ ਮਸ਼ੀਨ ਵਾਲਾ ਆ ਗਿਆ। ਉਹਨੇ ਉੱਧਰੋਂ ਚੱਕ ਕੇ ਲਿਆਂਦਾ ਤੇ ਉਹਨੂੰ ਮੈਂ ਮਨਾ ਕਰ ਦਿੱਤਾ, ਮੈਂ ਕਿਹਾ ਲੋਡ ਨਾ ਕਰੀ। ਫਿਲਪੀਨੀ ਸੀ ਡਰਾਈਵਰ ਜਿਹੜਾ ਲੋਡ ਕਰਦਾ ਸੀ, ਕਰਨ ਲੱਗਾ ਸੀਗਾ। ਉਹਨੂੰ ਮੈਂ ਦੱਸਿਆ, ਮੈਂ ਕਿਹਾ ਇੱਦਾਂ ਦਾ ਗੱਲ ਹੋ ਗਈ ਆ, ਕੱਲ੍ਹ ਨੂੰ ਦੂਜਾ ਮਟੀਰੀਅਲ ਵੀ ਇਹਨਾਂ ਦਾ ਕੋਈ ਹੈਗਾ ਲੋਡ ਕਰਨ ਵਾਲਾ ਇੱਥੋਂ ਕੰਪਨੀ 'ਚੋਂ, ਤੇ ਉਹਦੇ ਨਾਲ ਹੀ ਇਹਨੂੰ ਲੈ ਕੇ ਜਾਣਾ ਫਿਰ। ਚਲੋ ਲੋਡਿੰਗ ਤਾਂ ਆਪਣੀ ਹੋ ਗਈ ਕੈਂਸਲ। ਆਪਾਂ ਮਿਲਦੇ ਫਿਰ ਆਪਣੇ ਕਿਸੇ ਨੈਕਸਟ ਬਲੌਗ ਦੇ ਵਿੱਚ, ਹੋਰ ਵੀ ਆਪਣੇ ਬਲੌਗ ਹੈਗੇ ਆ। ਚਲੋ ਮਿਲਦੇ ਆਪਾਂ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।